ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਪੁੱਤ ਜੀ।
ਹਾਂਜੀ ਬੀਜੀ, ਅਮ, ਮੈਨੂੰ ਦੱਸੋ ਤੁਸੀਂ ਕਿ ਜਦੋਂ ਪਹਿਲੇ ਸਮਿਆਂ 'ਚ ਵੀ ਤੇ ਹੁਣ ਵੀ ਕਈ ਘਰਾਂ 'ਚ ਇੱਦਾਂ ਹੁੰਦਾ ਆ ਕਿ ਜਦੋਂ ਵਿਆਹ ਹੁੰਦਾ ਵਾ ਤੇ ਵਿਆਹ ਤੋਂ ਬਾਅਦ ਜਿਹੜੀ ਅ, ਨਵੀਂ ਵਹੁਟੀ ਹੁੰਦੀ ਆ, ਉਹ ਤੋਂ ਘਰ ਦਾ ਕੰਮ ਨਹੀਂ ਕਰਾਉਂਦੇ ਤੇ ਕਿੰਨਾ ਹੀ ਚਿਰ ਉਹਨੂੰ ਮਤਲਬ ਚੌਂਕੇ 'ਚ ਨਹੀਂ ਵੜਨ ਦਿੱਤਾ ਜਾਂਦਾ ਜਾਂ ਕਿੱਦਾਂ, ਉਹ ਤੋਂ ਕੋਈ ਕੰਮ ਨਹੀਂ ਕਰਾਇਆ ਜਾਂਦਾ, ਤੇ ਉਸ ਉਹ ਕੀ ਮਤਲਬ ਹੈ ਉਹ ਸਾਰੀ ਚੀਜ਼ ਦਾ?
ਉਹ ਮਤਲਬ ਹੈ ਵੀ ਮੈਂ ਤੇ ਪਹਿਲਾਂ ਸਾਰਿਆਂ ਨੂੰ ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੇ ਭੈਣ ਭਰਾ, ਮੇਰੇ ਧੀਆਂ ਪੁੱਤਾਂ ਨੂੰ ਮੇਰੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹੜੀ ਜਿਹੜੀ ਮੇਰੀ ਗੱਲ ਸੁਣਦੇ ਆ। ਉਦੋਂ ਇਹ ਮਤਲਬ ਹੁੰਦਾ ਸੀ ਕਿ ਨਵੀਂ ਵਹੁਟੀ ਜਦੋਂ ਵਿਆਹੀ ਆਉਂਦੀ ਸੀ ਨਾ, ਉਦੋਂ ਇੱਕ ਪਿੰਡ ਦੀਆਂ ਆਪਣੇ ਦਰਾਣੀਆਂ ਜਠਾਣੀਆਂ, ਜੋ ਵੀ ਪਿੰਡ ਦੇ ਆਪਣੇ ਚਾਚੀਆਂ ਤਾਈਆਂ ਹੁੰਦੀਆਂ, ਸਾਰੀਆਂ ਉਹਨੂੰ ਵੇਖਣ ਆਉਂਦੀਆਂ ਹੁੰਦੀਆਂ ਸੀ ਵੀ ਉਹਦੀ ਨੂੰਹ ਆਈ ਹੈ ਤੇ ਅਸੀਂ ਵੇਖਣ ਜਾਣਾ। ਉਹਨੂੰ ਸਹੁਤੇ ਆਖਣਾ ਵੀ ਧੀਏ ਤੂੰ ਨਹਾ ਧੋ ਲੈ, ਤੇ ਮੰਜੀ ਡਾਹ ਦੇਣੀ ਤੇ ਉੱਤੇ ਸੋਹਣੀ ਚਾਦਰ ਵਿਛਾ ਦੇਣੀ, ਨਾਲ ਪੱਖੀ ਰੱਖ ਦੇਣੀ, ਸਿਰਹਾਣਾ ਰੱਖ ਦੇਣਾ ਵੀ ਤੂੰ ਇਹਦੇ ਤੇ ਬਹਿ ਜਾ। ਉਹਨੇ ਸਿਰ ਪੈਰ ਵਾਹ ਕੇ ਨਵਾਂ ਸੂਟ ਪਾ ਕੇ ਤੇ ਮੰਜੀ ਤੇ ਬਹਿ ਜਾਣਾ। ਫਿਰ ਪਿੰਡ ਦੀਆਂ ਨੇ ਜਨਾਨੀਆਂ ਨੇ ਵੇਖਣ ਆਉਣਾ ਵੀ ਉਹ ਆਈ ਨੂੰਹ ਆਈ, ਉਹਨਾਂ ਦੇ ਵੇਖਣ ਜਾਣਾ ਵਾ। ਕਿਸੇ ਨੇ ਆਖਣਾ ਮੇਰੀ ਭਾਬੀ ਆਈ, ਵੇਖਣ ਜਾਣਾ। ਫਿਰ ਪਿੰਡ ਦੀਆਂ ਕੁੜੀਆਂ ਨੇ ਆਉਣਾ, ਆਖਣਾ ਵੀ ਉਹਨਾਂ ਦੇ ਘਰ ਵਹੁਟੀ ਵਿਆਹੀ ਆਈ ਆ ਤੇ ਅਸੀਂ ਵੇਖਣ ਜਾਣਾ। ਸਾਰੀਆਂ ਪਿੰਡ ਦੀਆਂ ਕੁੜੀਆਂ ਨੇ ਵੇਖਣ ਆਉਣਾ। ਤੇ ਉਹ ਹੁੰਦਾ ਸੀ ਵੀ ਜੇ ਵਹੁਟੀ ਆਉਂਦਿਆਂ ਨੂੰ ਵੀ ਕੰਮ ਕੁੰਮ ਲੱਗੀ ਹੋਈ ਤੇ ਫਿਰ ਚੰਗੇ ਨਹੀਂ ਸੀ ਲੱਗਦੇ ਵੀ ਆਪਣੇ ਸੱਸ ਮਾਂ ਜਿਹੜੀ ਵੀ ਉਹ ਨੂੰਹ ਧੀ ਦੀ ਇੱਜ਼ਤ ਕਰਦੀ ਤੇ ਨੂੰਹ ਧੀ ਉਹਦੀ ਇੱਜ਼ਤ ਕਰਦੀ ਸੀ। ਵੀ ਉਹਨਾਂ ਚਿਰ ਨਹੀਂ ਸੀ ਆਖਣਾ ਵੀ ਮੇਰੀ ਕੰਮ ਨਹੀਂ ਲਾਉਣਾ ਜੇ ਮੇਰੀ ਨੂੰਹ ਦਾ ਚੂੜਾ ਮੈਲਾ ਹੋ ਜਾਊਗਾ, ਮੇਰੀ ਨੂੰਹ ਦੀ ਮਹਿੰਦੀ ਮੈਲੀ ਹੋ ਜਾਊਗੀ। ਤੇ ਉਹਨੂੰ ਮੰਜੀ ਤੇ ਮਹੀਨਾ ਮਹੀਨਾ ਨਹੀਂ ਸੀ ਕੰਮ ਲਾਉਂਦੀ ਹੁੰਦੀਆਂ, ਦੋ ਦੋ ਮਹੀਨੇ ਨਹੀਂ ਸੀ ਕੰਮ ਲਾਉਂਦੀਆਂ ਹੁੰਦੀਆਂ। ਇਸ ਤਰ੍ਹਾਂ ਬਸ ਆਖਣਾ ਵੀ ਤੂੰ ਨਹਾ ਧੋ ਕੇ ਤੇ ਆਪਣਾ ਲੀੜਾ ਸੋਹਣੇ ਪਾ ਕੇ ਨਵੇਂ ਸੂਟ, ਰੋਜ਼ ਬਦਲ ਲੈਣਾ ਸੂਟ, ਤੇ ਆਖਣਾ ਵੀ ਮੰਜੀ ਡਾਹ ਦੇਣੀ ਤੇ ਉਹਦੇ ਤੇ ਤੂੰ ਬਹਿ ਜਾ। ਜਦੋਂ ਫਿਰ ਉਹਨੇ ਕਿਸੇ ਵੇਲੇ ਥੱਕ ਜਾਣਾ ਵੀ ਮੈਂ ਇੰਨਾ ਚਿਰ ਮੇਰੇ ਕੋਲ ਨਹੀਂ ਬੈਠਾ ਜਾਣਾ, ਤੇ ਫਿਰ ਥੋੜ੍ਹਾ ਆਖਣਾ ਵੀ ਚੱਲ ਤੂੰ ਇਸ ਤਰ੍ਹਾਂ। ਉਹਦੇ ਕੋਲ ਪੰਜ ਕੁ ਫੁਲਕੇ ਲਵਾਉਣੇ, ਕੜਾਹ ਬਣਾਉਣਾ, ਪੰਜ ਫੁਲਕੇ ਲਵਾ ਲੈਣੇ ਤੇ ਉਹਨੂੰ ਆਪਣੇ ਸਹੁਰੇ ਨੂੰ ਆਖਣਾ ਵੀ ਤੂੰ ਹੁਣ ਰੋਟੀ ਫੜਾ। ਉਹਨੇ ਸੋਹਣੀ ਥਾਲੀ ਸਵਾਰ ਬਣਾ ਕੇ ਤੇ ਸਹੁਰੇ ਨੂੰ ਰੋ ਮੱਥਾ ਟੇਕਣਾ, ਰੋਟੀ ਫੜਾਉਣੀ ਤੇ ਉਹਨੇ ਸਹੁਰੇ ਨੇ ਖਾ ਕੇ ਰੋਟੀ ਤੇ ਫਿਰ ਨਾਲੇ ਉਹਨੂੰ ਧੀ ਨੂੰ, ਨੂੰਹ ਨੂੰ ਆਪਣੇ ਪੈਸੇ ਦੇਣੇ, ਨਾਲ ਸਿਰ ਤੇ ਪਿਆਰ ਦੇਣਾ ਕਿ ਧੀਏ ਰਾਜੀ ਰਹੋ, ਸਾਨੂੰ ਪਕਾ ਕੇ ਦੇਣ ਤੇਰਾ ਰੱਬ ਤੇਰਾ ਭਲਾ ਕਰੇ, ਵੀ ਸਹੁਰੇ ਅਸੀਸਾਂ ਦੇਣੀਆਂ। ਉਦੋਂ ਆਹ ਰਿਵਾ ਇਹੋ ਜਿਹਾ ਹੁੰਦਾ ਸੀ ਵੀ ਰਿਵਾਜ ਵੀ ਕਲਕ ਨੂੰ ਵੀ ਆਉਂਦਿਆਂ ਨੂੰ ਕੋਈ ਵੇਖੂਗਾ ਵੀ ਨੂੰਹ ਇਹਨਾਂ ਦੀ ਨੇ ਚੌਂਕੇ 'ਚ ਲਿਬੜੀ ਤਿਬੜੀ ਬੈਠੀ ਆ, ਤਾਂ ਕਰਕੇ ਫਿਰ ਉਹ ਨੂੰਹ ਰਾਣੀ ਆਪਣੀ ਜਿੰਨਾ ਘਰ ਕੰਮ ਲਾਉਣ ਜੀ ਨਹੀਂ ਕਰਦਾ, ਜੇ ਫੇਰ ਵੀ ਲਾਉਣਾ ਵੀ ਕੰਮ ਤੇ ਤੇ ਉਹਦੇ ਕੋਲ ਫੁਲਕੇ ਇੱਕ ਦੋ ਲਵਾਉਣਾ, ਉਹਨੂੰ ਭਾਂਡੇ ਨਹੀਂ ਮਾਂਜਣ ਦੇਣੇ। ਸੱਸ ਨੇ ਛੇਤੀ ਨਾਲ ਬਾਂਹ ਫੜਨੀ ਗਾ ਕੇ, ਕਿਤੇ ਚੂੜਾ ਤੇ ਨਹੀਂ ਮੈਲਾ ਹੋ ਗਿਆ, ਤੂੰ ਨਾ ਧੀਏ ਜੇ ਤੂੰ ਮਾਂਜ ਭਾਂਡੇ, ਤੇਰਾ ਚੂੜਾ ਮੈਲਾ, ਤੇਰੀ ਮਹਿੰਦੀ ਮੈਲੀ ਹੋਈ, ਤੂੰ ਇਹ ਤੂੰ ਨਾ ਫੁਲਕੇ ਦੋ ਕੁ ਲਾ ਦੇ। ਇਸ ਤਰ੍ਹਾਂ ਚਾਅ ਮਲਹਾਰਾਂ ਦੇ ਨਾਲ ਹੀ ਟਾਈਮ ਜਿਹੜਾ ਵੀ ਲੰਘ ਜਾਂਦਾ ਹੁੰਦਾ ਸੀ। ਉਹ ਵਿਆਹ ਦੇ ਦੋ ਚਾਰ ਮਹੀਨੇ ਜਦੋਂ ਇੱਥੇ ਕੰਮ ਨੂੰ ਲਾਉਣਾ ਤੇ ਕੋਈ ਪ੍ਰਾਹੁਣਾ ਆ ਗਿਆ ਘਰ, ਕੋਈ ਨੂੰਹ ਪਿੰਡ ਚੋਂ ਆ ਗਈ, ਕੋਈ ਕੁੜੀ ਆ ਗਈ, ਉਦੋਂ ਇਹ ਮਤਲਬ ਹੁੰਦਾ ਸੀ।
ਹਮ ਹਮ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।